ਸਿਰੀ ਰਾਗ ਮਹੱਲਾ ਪਹਿਲਾ ਰਾਮ ਨਾਮ ਮਨ ਬੀਦਿਆ ਅਵਰਕੇ ਕਰੀ ਵਿਚਾਰ ਸ਼ਬਦ ਸੁਰਤ ਸੁਖ ਉਪਜੈ ਪ੍ਰਭ ਰਾਤੋ ਸੁਖ ਸਾਰ ਜਿਉਂ ਭਾਵੈ ਤਿਉਂ ਰਾਖ ਤੂੰ ਮੈਂ ਹਰ ਨਾਮ ਆਧਾਰ ਮਨ ਰੀ ਸਾਚੀ ਖਸਮ ਰਜਾਈ ਜਿਨ ਤਨ ਮਨ ਸਾਜ ਸ਼ਿੰਗਾਰਿਆ ਇਸ ਸੀਤੀ ਲਿਵ ਲਾਇ ਰਹਾ ਤਨ ਬੈ ਸੰਤਰ ਹੋਮੀਐ ਇਕ ਰਤੀ ਤੋਲ ਕਟਾਈ ਤਨ ਮਨ ਸਮਧਾ ਜੀ ਕਰੀ ਅਨ ਦਿਨ ਅਗਨ ਜਲਾਏ ਹਰ ਨਾਮੈ ਤੁਲ ਨਾ ਪੁਜਈ ਜੇ ਲਖ ਕੋਟੀ ਕਰਮ ਕਮਾਏ ਅਰਧ ਸਰੀਰ ਕਟਾਈਐ ਸਿਰ ਕਰਵਤ ਤਰਾਏ ਤਨ ਹੈ ਮੰਚਲ ਗਾਲੀਐ ਬੀ ਮਨ ਤੇ ਰੋਗ ਨਾ ਜਾਏ ਹਰ ਨਾਮੈ ਤੁਲ ਨਾ ਪੁਜਈ ਸਭ ਡਿੱਠੀ ਠੋਕ ਵਜਾਈ ਕੰਚਨ ਕੇ ਕੋਟ ਦਤ ਕਰੀ ਬਹੁ ਹੈ ਵਰ ਗੈ ਵਰਦਾਨ ਭੂਮ ਦਾਨ ਗਉਆ ਕਣੀ ਭੀ ਅੰਤਰ ਗਰਭ ਗਮਾਨ RAM ਨਾਮ ਮਨ 베ਦਿਆ ਗੁਰ ਦਿਆ ਸਚ ਦਾਨ ਮਨ ਹਟ ਬੁੱਧੀ ਕੇ ਤੀਆਂ ਕੀਤੇ ਬੇਦਬੀਚਾਰ ਇਹਤੇ ਬੰਦਨ ਜੀਕੇ ਗੁਰਮਖ ਮੋਖ ਦਵਾਰ ਸੱਚੋ ਹੋ ਰੈ ਸਭ ਕੋ ਉਪਰ ਸੱਚ ਆਚਾਰ ਸਭ ਕੋ ਊਚ ਆਖੀਐ ਨੀਚ ਨਾ ਦੀਸੈ ਕੋਇ ਇਕ ਨੈ ਭਾਂਡੇ ਸਾਜੈ ਇਕ ਚਾਨਣ ਤਿਹ ਲੋਏ ਕਰਮ ਮਿਲੈ ਸੱਚ ਪਾਈਐ ਧੁਰ ਬਖਸ਼ ਨ ਮਿਟੈ ਕੋਈ ਸਾਧ ਮਿਲੈ ਸਾਧੂ ਜਨੈ ਸੰਤੋਖ ਵਸੈ ਗੁਰ ਭਾਈ ਇਕਾਥ ਕਥਾ ਵਿਚਾਰੀਐ ਜੇ ਸਤ ਗੁਰ ਮਾਹੀ ਸਮਾਈ ਪੀ ਅੰਮ੍ਰਿਤ ਸੰਤੋਖਿਆ ਦਰਗਹਿ ਪੈਦਾ ਜਾਏ ਕਟ ਕਟ ਵਾਜੈ ਕਿੰਗਰੀ ਹਨ ਦਿਨ ਸ਼ਬਦ ਸੁਭਾਈ ਵਿਰਲੇ ਕੋ ਸੋਜੀ ਪਈ ਗੁਰਮਖ ਮਨ ਸਮਝਾਈ ਨਾਨਕ ਨਾਮ ਨਾ ਵਿਸਰੈ ਛੂਟੇ ਸ਼ਬਦ ਕਮਾਈ ਸ੍ਰੀ ਰਾਗ ਮਹੱਲਾ ਪਹਿਲਾ ਚਿੱਤੇ ਦਿਸੈ ਧੌਲਹਾਰ ਬੱਗੇ ਬੰਕ ਦਵਾਰ ਕਰਮਨ ਖੁਸ਼ੀ ਉਸਾਰਿਆ ਦੂਜੈ ਹੀਤ ਪਿਆਰ ਅੰਦਰ ਖਾਲੀ ਪ੍ਰੇਮ ਬਿਨ ਤਹਿ ਢੇਰੀ ਤਨਸ਼ਾਰ ਭਾਈ ਰੇ ਤਨ ਧਨ ਸਾਥ ਨਾ ਹੋਏ RAM ਨਾਮ ਤਨ ਨਿਰਮਲੋ ਗੁਰਦਾਤ ਕਰੇ ਪ੍ਰਭ ਸੋਈ ਰਹਾਉ RAM ਨਾਮ ਧਨ ਨਿਰਮਲੋ ਜੇ ਦੇਵਐ ਦੇਵਨ ਹਾਰ ਆਗੈ ਪੂਛ ਨਾ ਹੋਵੇ ਜਿਸ ਬੇਲੀ ਗੁਰ ਕਰਤਾਰ ਆਪ ਛਡਾਏ ਛੁੱਟੀਐ ਆਪੇ ਬਖਸ਼ਣ ਹਾਰ ਮਨ ਮੁਖ ਜਾਣੈ ਆਪਣੀ ਧੀਆ ਪੂਤ ਸੰਜੋਗ ਨਾਰੀ ਦੇਖ ਵਿਗਾਸੀਐ ਨਾਲੇ ਹਰਖ ਸੋ ਸੋਗ ਗੁਰਮਖ ਸ਼ਬਦ ਰੰਗਾਵਲੇ ਅਹਨਸ ਹਰ ਰਸ ਭੋਗ ਚਿੱਤ ਚੱਲੈ ਵੇਤ ਜਾਵਣੂ ਸਾਕਤ ਡੋਲ ਡੁਲਾਈ ਬਾਹਰ ਢੂੰਡ ਵਿਗੁਚੀ ਐ ਘਰਮ ਹੈ ਵਸ ਤਸੋ ਥਾਂਇ ਮਨ ਮੁਖ ਹੋ ਮੈਂ ਕਰਮਸੀ ਗੁਰਮ ਕਪੱਲੇ ਪਾਈ ਸਾਕਤ ਨਿਰਗੁਣ ਯਾਰਿਆ ਆਪਣਾ ਮੂਲ ਪਛਾਣ ਰਕਤ ਬਿੰਦ ਕਾ ਇਹੋ ਤਨੂ ਅਗਨੀ ਪਾਸ ਪਿਰਾਨ ਪਵਣ ਕੈ ਵਸਦੇ ਹੋਰੀ ਮਸਤਕ ਸੱਚ ਨੀਸ਼ਾਨ ਬਹੁਤਾ ਜੀਵਨ ਮੰਗੀਐ ਮੂਆ ਨਾ ਲੋੜੈ ਕੋਈ ਸੁਖ ਜੀਵਨ ਤਿਸ ਆਖੀਐ ਜਿਸ ਗੁਰਮਖ ਵਸਿਆ ਸੋਇ ਨਾਮਿ ਮਹਿ ਹੂਨੇ ਕਿਆ ਗਣੀ ਜਿਸ ਹਰ ਗੋਰੇ ਦਰਸ ਨਾ ਹੋਈ ਜਿਉ ਸੁਪਨੈ ਨਿਸ ਭੁੱਲੀਐ ਜਦ ਲਗ ਨਿੰਦਰਾ ਹੋਈ ਇਉ ਸਰਪਨ ਕੈ ਵਸ ਜਿੜਾ ਅੰਤਰ ਹੋ ਮੈ ਦੋਈ ਗੁਰਮਤ ਹੋਏ ਵਿਚਾਰੀਐ ਸੁਪਨਾ ਇਹੋ ਜਗ ਲੋਈ ਅਗਨ ਮਰੈ ਜਲ ਪਾਈਐ ਜੋ ਬਾਰਕ ਦੂਦੈ ਮਾਇ ਬਿਨ ਜਲ ਕਮਲ ਸੋ ਨਾ ਥੀਐ ਬਿਨ ਜਲ ਮੀਨ ਮਰਾਈ ਨਾਨਕ ਗੁਰਮੁਖ ਹਰਿ ਰਾਸ ਮਿਲੈ ਜੀਵਾ ਹਰ ਗੁਣ ਗਾਈ ਸ੍ਰੀ ਰਾਗ ਮਹੱਲਾ ਪਹਿਲਾ ਦੁੰਗਰ ਦੇਖ ਡਰਾਵਣੂ ਪਈੜਾ ਡਰਿਆਸ ਉੱਚੋ ਪਰਬਤ ਗਾਖੜੋ ਨਾ ਪੌੜੀ ਤੇ ਤਤਾਸ ਗੁਰਮਖ ਅੰਤਰ ਜਾਣਿਆ ਗੁਰ ਮੇਲੀ ਤਰੀਆਸ ਭਾਈ ਰੇ ਭਵਜਨ ਬਿਕਮ ਡਰਾਉ ਪੂਰਾ ਸਤਗੁਰ ਰਸ ਮੇਲੈ ਗੁਰਤਾਰੇ ਹਰਨਾਮ ਰਹਾਉ ਚੱਲਾ ਚੱਲਾ ਜੀ ਕਰੀ ਜਾਣਾ ਚੱਲਣ ਹਾਰ ਜੋ ਆਇਆ ਸੋ ਚੱਲ ਸੀ ਅਮਰ ਸੋ ਗੁਰ ਕਰਤਾਰ ਪੀ ਸੱਚਾ ਸਲਾਹਣਾ ਸੱਚੈ ਥਾਨ ਪਿਆਰ ਦਰ ਕਰ ਮਹਿਲਾ ਸੋਹਣੀ ਪੱਕੇ ਕੋਟ ਹਜ਼ਾਰ ਹਸਤੀ ਘੋੜੇ ਪਖਰੇ ਲਸ਼ਕਰ ਲੱਖਿਆ ਪਾਰ ਕਿਸ ਹੀ ਨਾਲ ਨਾ ਚੱਲਿਆ ਖੱਪ ਖੱਪ ਮੋਏ ਅਸਾਰ ਸੋ ਇਹ ਨਹਰੁ ਪਾਸਾਂ ਚੀਐ ਮਾਲ ਜਾਲ ਜੰਜਾਲ ਸਭ ਜਗ ਮਹਿ ਦੋਹੀ ਫੇਰੀਐ ਬਿਨ ਨਾਮੈ ਸਿਰ ਕਾਲ ਪਿੰਡ ਪੜੈ ਜੀਉ ਖੇਲਸੀ ਵਦ ਫੈਲੀ ਕਿਆ ਹਾਲ ਪੁੱਤਾਂ ਦੇਖ ਵਿਗਸੀਐ ਨਾਰੀ ਸੀਜ ਪਧਾਰ ਚੋਆ ਚੰਦਨ ਲਾਈਐ ਕਾਪੜ ਰੂਪ ਸ਼ਿੰਗਾਰ ਖੇਊ ਕੇਰ ਲਾਈਐ ਛੋੜ ਚੱਲੈ ਘਰਵਾਰ ਮਹਿਰਮਲੂਕ ਕਹਾਈਐ ਰਾਜਾ ਰਾਉ ਕੇ ਖਾਨ ਚੌਧਰੀ ਰਾਉ ਸਦਾਈਐ ਜਲ ਬਲੀਐ ਅਭਮਾਨ ਮਨਮੁਖ ਨਾਮ ਵਸਾਰਿਆ ਜਿਉ ਡਬ ਦਦਾ ਕਾਨ ਹਉ ਮੈਂ ਕਰ ਕਰ ਜਾਏ ਸੀ ਜੋ ਆਇਆ ਜਗ ਮਾਹੀ ਸਭ ਜਗ ਕਾਜਲ ਕੋਠੜੀ ਤਨ ਮਨ ਦੇ ਸਵਾਹੀ ਗੁਰਰਾਕੇ ਸੇ ਨਿਰਮਲਿ ਸ਼ਬਦ ਨਿਵਾਰੀ ਭਾਹੀ ਨਾਨਕ ਤਰੀਐ ਸਚਨਾਮ ਸਿਰ ਸ਼ਾਹਾ ਪਾਤਸ਼ਾਹ ਮੈਂ ਹਰਨਾਮ ਨਾ ਵਿਸਰੈ ਹਰਨਾਮ ਰਤਨ ਵਿਸਾਹ ਮਨ ਮੁਖ ਭੌਜਲ ਪਚ ਮੋਏ ਗੁਰਮੁਖ ਤਰੇ ਅਥਾਹ ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਮਕਾਮ ਕਰ ਘਰ ਬੈਸਣ ਨਿਤ ਚਲਣੈ ਕੀ ਧੋਖ ਮਕਾਮ ਤਾਂ ਪਰ ਜਾਣੀਐ ਜਾਂ ਰਹੇ ਨਿਹਚਲ ਲੋਕ ਦੁਨੀਆ ਕੈਸ ਮਕਾਮੀ ਕਰ ਸਿਦਕ ਕਰਨੀ ਖਰਚ ਬੰਦੋ ਲਾਗ ਰਹੋ ਨਾ ਮੇਰਾ ਹਾਉ ਜੋਗੀ ਤਾ ਆਸਣ ਕਰ ਬਹਿ ਮੁੱਲਾ ਬਹਿ ਮਕਾਮ ਪੰਡਤ ਵਖਾਣ ਹੈ ਪੋਥੀਆਂ ਸਿਧ ਬਹਿ ਦੇਵ ਸੁਥਾਨ ਸੁਰ ਸਿਧ ਗਣ ਗੰਧਰਬ ਮਨ ਜਨ ਸ਼ੇਖ ਪੀਰ ਸਲਾਰ ਦਰ ਕੂਚ ਕੂਚਾ ਕਰ ਗਏ ਅਵਰੇ ਭੇ ਚੱਲਣ ਹਾਰ ਸੁਲਤਾਨ ਖਾਨ ਮਲੂਕ ਉਮਰੀ ਗਏ ਕਰ ਕਰ ਕੂਚ ਕੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਭੇ ਪਹੁੰਚਾ ਸ਼ਬਦਾ ਮਾਹੇ ਵਿਖਾਣੀਐ ਵਿਰਲਾ ਤਾਂ ਬੂਝੈ ਕੋਈ ਨਾਨਕ ਵਿਖਾਣੈ ਬੇਨਤੀ ਜਲ ਸਾਲਮਹੀ ਅਲਸੂਈ ਅੱਲਾਹ ਲਖ ਅਗੰਮ ਕਾਦਰ ਕਰਨ ਹਾਰ ਕਰੀਮ ਸਭ ਦੁਨੀਆ ਆਵਣ ਜਾਵਣੀ ਮਕਾਮ ਏਕ ਰਹੀ ਮ ਮਕਾਮ ਤਿਸਨੋ ਆਖੀਐ ਜਿਸ ਸਿਸ ਨਾ ਹੋਵੀ ਲੇਖ ਅਸਮਾਨ ਤਰਤੀ ਚੱਲਸੀ ਮੋਕਾਮ ਉਹੀ ਏਕ ਦਿਨ ਰਵ ਚੱਲੈ ਨਿਸ ਸਸ ਚੱਲੈ ਸਾਰ ਕਾ ਲਖ ਪਲੋਏ ਮੁਕਾਮ ਉਹੀ ਕਹ ਨਾਨਕਾ ਸਚ ਬਗੋ